ਜਾਵੇ ਜਦੋਂ ਬਾਬਾ ਅਮਰਦਾਸ ਸਾਹਿਬ ਨੇ 12 ਸਾਲ ਗੱਕਰ ਢੋਈ ਭੰਡੇ ਮੰਝੇ ਝਾੜੂ ਦਿੱਤਾ ਉਦੋਂ ਲੋਕੀ ਪਤਾ ਕੀ ਕਹਿੰਦੇ ਬੁੱਡੇ ਵੇਰੀ ਨਿਆਣਿਆਂ ਨੇ ਘਰੋਂ ਕੱਢ ਦਿੱਤਾ ਹੋਣਾ ਵੱਡੇ ਵੇਲੇ ਬੱਚਿਆਂ ਨੇ ਘਰੋਂ ਕੱਢ ਦਿੱਤਾ ਹੋਣਾ ਵੱਡੇ ਵੇਲੇ ਹੁਣ ਦੋ ਰੋਟੀਆਂ ਲਈ ਕੁੜਮਾਂ ਦੇ ਘਰ ਬੈਠਾ ਹੈ ਵੱਡੇ ਵੇਲੇ ਹੁਣ ਵੇਖੋ ਦੋ ਪਰਸ਼ਾਦਿਆਂ ਲਈ ਕੁੜਮਾਂ ਦੇ ਘਰ ਰਹਿੰਦਾ ਝਾੜੂ ਫੇਰਦਾ ਹੈ ਗਾਗਰ ਢੋਂਦਾ ਲੋਕੀ ਗੱਲਾਂ ਕਰਦੇ ਨੇ ਪਰ ਸਾਧ ਸੰਗਤ ਬਾਬਾ ਅਮਰਦਾਸ ਪਰਬਤ ਦੀ ਤਰ੍ਹਾਂ ਅਡੋਲ ਰਹੇ ਡੋਲੇ ਨਹੀਂ ਇੱਥੇ ਤੁਹਾਨੂੰ ਕੋਈ ਜ਼ਹਰਦੰ ਕਹਿ ਦੇਣਾ ਤੁਹਾਡੇ ਬੱਚਿਆਂ ਨੂੰ ਕਹਿ ਦੇ ਵੀ ਤੁਹਾਡਾ ਬਜ਼ੁਰਗ ਤਾਂ ਗੁਰਦੁਆਰੇ ਬੜਿਆ ਰਹਿੰਦਾ ਉਹ ਤੁਹਾਨੂੰ ਰੋਕ ਦੇਣ ਟੋਕ ਦੇਣ ਤੁਸੀਂ ਹਟ ਜਾਓਗੇ ਤੁਹਾਡੇ ਬੱਚੇ ਕਹਿ ਦੇਣ ਤੁਸੀਂ ਹਟ ਜਾਓਗੇ ਸੇਵਾ ਬਾਬੇ ਅਮਰਦਾਸ ਦੇ ਪੁੱਤਾਂ ਧੀਆਂ ਨੂੰ ਵੀ ਸ਼ਾਇਦ ਲੋਕ ਮੇਨੇ ਮਾਰਦੇ ਹੋਣਗੇ ਟੋਡਾ ਬਾਪੂ ਕੁੜਮਾਂ ਦੇ ਘਰ ਦਾ ਬਟੂਂਦਾ ਹੈ ਟੋਡਾ ਬਾਪੂ ਗੁਰਦੁਆਰੇ ਸੇਵਾ ਕਰਦਾ ਹੈ ਟੋਡਾ ਬਾਪੂ ਦੋ ਰੋਟੀਆਂ ਲਈ ਕੁੜਮਾਂ ਦੇ ਘਰ ਬੈਠੇ ਦੁਨੀਆ ਦੀਆਂ ਗੱਲਾਂ ਸੁਣੀਆਂ ਨੇ ਪਰਵਤ ਦੀ ਤਰ੍ਹਾਂ ਅਡੋਲ ਰਹੇ ਡੋਲੇ ਨਹੀਂ ਤੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਬਾਣੀ ਪੜੋ ਬਾਬਾ ਸੱਤਾ ਗੁਲਵੰਡ ਜੀ ਨੇ ਵਧਾਈ ਦੇ ਕੇ ਬਧ ਕੀ ਕਿਹਾ ਕਿੰਦੇ ਝਖੜ ਵਾਉਣ ਡੋਲਈ ਪਰਵਤ ਮੇਰਾ ਏ ਗੁਰੂ ਅਮਰਦਾਸ ਮਹਾਰਾਜ ਤੁਸੀਂ ਮੇਰ ਸੁਮੇਰ ਪਰਵਤ ਦੀ ਤਰ੍ਹਾਂ ਮੇਰਾਨ ਦਾ ਅਰਥ ਹੈ ਮੇਰੂ ਪਰਵਤ ਜਿਹਨੂੰ ਸੁਮੇਰ ਪਰਵਤ ਕਹਿੰਦੇ ਪਾਤਸ਼ਾਹ ਕਿੰਨਾ ਵੀ ਝਖੜ ਨੇਰੀ ਤੂਫਾਨ ਆ ਜਾਏ ਜਿਵੇਂ ਸੁਮੇਰ ਪਰਵਤ ਡੋਲਦਾ ਨਹੀਂ ਇਦਾਂ ਗੁਰੂ ਅਮਰਦਾਸ ਮਹਾਰਾਜ ਤੁਸੀਂ ਡੋਲੇ ਨਹੀਂ ਲੋਕ ਤੁਹਾਨੂੰ ਬਹੁਤ ਕੁਝ ਕਹਿੰਦੇ ਰਹੇ ਨੇ ਥਾਮਾ ਕਹਿੰਦੇ ਰਹਿ ਤੈਨੂੰ ਕੁੜਮਾਂ ਦੇ ਘਰ ਦੋ ਰੋਟੀਆਂ ਤੇ ਪਲਣ ਵਾਲਾ ਕਹਿੰਦੇ ਰਹਿ ਪਰ ਪਾਤਸ਼ਾਹ ਤੁਸੀਂ ਚਖੜ ਵਿੱਚ ਵੀ ਡੋਲੇ ਨਹੀਂ ਦੁਨੀਆ ਨੇ ਬਹੁਤ ਕੁਝ ਕਿਹਾ ਪਾਤਸ਼ਾਹ ਤੁਸੀਂ ਚਖੜ ਵਿੱਚ ਵੀ ਅਡੋਲ ਰਹੇ 12 ਸਾਲ ਚਖੜ ਵਾਉਣ ਢੋਲਈ ਪर्वਤ ਮੇਰਾਣ 12 ਸਾਲਾਂ ਬਾਅਦ ਵੀ ਫਿਰ ਕਿਸੇ ਨੇ ਕਹਿ ਦਿੱਤਾ ਜਦੋਂ ਕੰਨਾਂ 'ਚ ਆਵਾਜ਼ ਪਈ ਨਾ ਜੁਲਾਏ ਦੇ ਘਰ ਵਾਲੀ ਨੇ ਕਹਿ ਜੀ ਰਹਿਣ ਦਿਓ ਅਮਰੂ ਨੇ ਨਿਥਾਵਾ ਹੋਣਾ ਹੈ ਬੁੱਢੇ ਵੇਲੇ ਕੁੜਮਾਂ ਦੇ ਘਰ ਬੈਠਾ ਹੈ 72 ਸਾਲ ਦੀ ਉਮਰ ਹੋ ਗਈ ਹੈ ਕੁੜਮਾਂ ਦੇ ਘਰ ਬੈਠਾ ਹੈ 72 ਸਾਲ ਤੋਂ ਉਮਰ ਟੱਪ ਗਈ ਹੈ ਕੁੜਮਾਂ ਦੇ ਘਰ ਬੈਠਾ ਹੈ ਜਦੋਂ ਇਹ ਗੱਲ ਸੁਣੀ ਨਾ ਨਿਥਾਵਾ ਅਮਰੂ ਹੀ ਹੋਣਾ ਹੈ ਉਦੋਂ ਅੰਦਰ ਝੋਟ ਵੱਜ ਗਈ ਅੱਜ 12 ਸਾਲਾਂ ਬਾਅਦ ਬਾਬਾ ਅਮਰਦਾਸ ਬੋਲੇ ਨੇ ਕਹਿੰਦੇ ਚੱਲੀਏ ਮੈਂ ਨਿਥਾਵਾਂ ਨਹੀਂ 12 ਸਾਲ ਪਹਿਲਾਂ ਨਿਗਰਾ ਸੀ ਅੱਜ ਤਾਂ ਮੈਂ ਥਾਂ ਵਾਲਾ ਹੋ ਗਿਆ ਮੈਨੂੰ ਗੁਰੂ ਨਾਨਕ ਨੇ ਆਪਣੇ ਚਰਨਾਂ 'ਚ ਥਾਂ ਦੇ ਦਿੱਤੀ ਹੁਣ ਮੈਨੂੰ ਨਿਥਾਵਾਂ ਕਿਉਂ ਕਹਿੰਦੇ ਹੋ ਹੁਣ ਤੇ ਮੈਂ ਥਾਂ ਵਾਲਾ ਹੋ ਗਿਆ ਮੈਨੂੰ ਗੁਰੂ ਨੇ ਆਪਣੇ ਚਰਨਾਂ 'ਚ ਥਾਂ ਦੇ ਦਿੱਤੀ ਹੈ ਜਿਹਨੂੰ ਗੁਰੂ ਚਰਨਾਂ 'ਚ ਥਾਂ ਦੇ ਦੇ ਉਹਨੂੰ ਕਿਸੇ ਚੀਜ਼ ਦੀ ਟੋਟ ਨਹੀਂ ਰਹਿੰਦੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ ਜਿਹਨੂੰ ਗੁਰੂ ਨੇ ਚਰਨਾ ਚ ਥਾਂ ਦਿੱਤੀ ਜਿਉਂਦਿਆਂ ਜੀ ਆਪਾਂ ਮਰਨ ਤੋਂ ਬਾਅਦ ਮੰਗਦੇ ਆ ਜਿਉਂਦਿਆਂ ਜੀ ਗੁਰੂ ਦੇ ਚਰਨਾਂ ਇਥਾਂ ਮਿਲ ਜੈ ਚੱਲੀਏ ਹੁਣ ਤਾਂ ਮੈਂ ਥਾਂ ਵਾਲਾ ਹਾਂ ਇੰਨੀ ਗੱਲ ਕਹਿ ਕੇ ਗਾਗਰ ਚੁੱਕੀ ਅੱਖਾਂ ਵਿੱਚ ਹੰਝੂ ਸਨ ਗੁਰੂ ਗੁਰੂ ਕਰਦੇ ਆ ਵਾਪਸ ਆ ਗਏ ਉਹਦੇ ਪਤਾ ਲੱਗਾ ਜਦੋਂ ਸੂਰਤ ਦੇ ਚੜਾ ਨਾਲ ਜੁਲਾਈ ਦੇ ਘਰ ਵਾਲੀ ਸੱਚਮੁੱਚ ਪਾਗਲ ਹੋ ਗਈ ਝੱਲੀ ਹੋ ਗਈ ਕੱਪੜੇ ਪਾੜ ਕੇ ਗਲੀਆਂ ਵਿੱਚ ਕੋ ਮੰਨ ਲੱਗੀ ਸਿਰ ਖਲਹਰ ਲੈ ਉਹਨੂੰ ਜੁਲਾਈ ਦੇ ਪਰਿਵਾਰਾਂ ਪਕੜਿਆ ਫਿਰ ਜੁਲਾਈ ਨੇ ਦੱਸਿਆ ਅੱਜ ਇਹਦੇ ਕੋਲ ਇੱਕ ਭੁੱਲ ਹੋਈ ਹੈ ਇਹਨੇ ਸੇਵਾ ਕਰਨ ਵਾਲੇ ਬਾਬੇ ਅਮਰਦਾਸ ਨੂੰ ਨਿਥਮਾ ਕਹਿ ਦਿੱਤਾ ਹੈ ਸ਼ਾਇਦ ਉਹਯੋ ਕੁਝ ਕਹਿ ਗਿਆ ਤਾਂ ਬਾਬੇ ਅਮਰਦਾਸ ਨੂੰ ਬੁਰਾ ਕਹਿਣ ਕਰਕੇ ਨਿੰਦਿਆ ਕਰਨ ਕਰਕੇ ਇਹ ਝੱਲੀ ਹੋ ਗਈ ਹੈ ਸਾ ਸੰਗਤ ਦੋ ਚੀਜ਼ਾਂ ਨੇ ਨਿੰਦਕ ਦਾ ਰਹਿਣਾ ਕੁਝ ਨਹੀਂ ਅੜੜਾਵੇ ਬਿੱਲ ਲਾਵੇ ਨਿੰਦਕ ਬਾਦਸ਼ਾਹ ਕਹਿੰਦੇ ਬਹੁਤ ਦੁਖੀ ਹੁੰਦਾ ਨਿੰਦਕ ਬੰਦਾ ਅੜੜਾਵੇ ਬਿੱਲ ਹਾਵੇ ਨਿੰਦਕ ਅਖੀਰ ਆਪਣਾ ਕੀਤਾ ਉਹਨੂੰ ਪਾਉਣਾ ਪੈਂਦਾ ਪਰ ਸ਼ਰਤ ਇੱਕ ਹੈ ਜੇਦੀ ਨਿੰਦਿਆ ਹੋਵੇ ਨਾ ਉਹਦੇ ਉੱਤੇ ਅਸਰ ਨਾ ਹੋਵੇ ਜੇ ਨਿੰਦਿਆ ਹੋ ਰਹੀ ਹੈ ਸਾਹਮਣੇ ਉਹ ਕਵੇ ਕੋਈ ਨਹੀਂ ਰੱਬ ਨੇ ਵੇਖਣੇ ਫਿਰ ਵੇਖੀ ਆ ਕੁਝ ਹੋਣਾ ਹੈ ਮੇਰੇ ਕੋਲੇ ਆਉਣਾ ਹੈ ਫਿਰ ਨਹੀਂ ਕੁਝ ਵੀ ਹੋਏਗਾ ਜਿਹਦੀ ਨਿੰਦਿਆ ਹੋ ਰਹੀ ਹੈ ਉਹ ਸ਼ਾਂਤ ਰਵੇ ਉਹ ਗੁਰੂ ਤੇ ਭਰੋਸਾ ਰੱਖੇ ਸਾਧ ਸੰਗਤ ਤੇ ਜਿਹੜਾ ਨਿੰਦਿਆ ਕਰ ਰਿਹਾ ਉਹ ਬਾਅਦ ਵਿੱਚ ਬਹੁਤ ਦੁਖੀ ਹੁੰਦਾ ਹੈ ਬਾਦਸ਼ਾਹ ਨੇ ਕਿਹਾ ਹਜੀ ਦੇ ਜਨ ਦੀ ਵਧਾਈ ਹੈ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਉਹ ਆਪਣਾ ਰਸਤਾ ਨਹੀਂ ਬਦਲਦਾ ਮੈਨੂੰ ਮਾਫ ਕਰਿਓ ਇੱਥੇ ਮੈਂ ਬਹੁਤ ਬੰਦੇ ਵੇਖੇ ਨੇ ਜਿਹੜੇ ਕਈ ਕਈ ਸਾਲ ਸਮਾਗਮ ਕਰਾਉਂਦੇ ਰਹੇ ਕੈਂਪ ਲਾਉਂਦੇ ਰਹੇ ਲੰਗਰ ਲਾਉਂਦੇ ਰਹੇ ਉਹਨਾਂ ਬਾਅਦ ਵਿੱਚ ਬੰਦ ਕਰ ਦਿੱਤੇ ਮੈਨੂੰ ਪੁੱਛਿਆ ਲੰਗਰ ਲਾਉਣਾ ਬੰਦ ਕਿਉਂ ਕਰ ਦਿੱਤਾ ਕੈਂਪ ਲਾਉਣਾ ਬੰਦ ਕਰ ਦਿੱਤੇ ਕੀ ਹੋਇਆ ਕਹਿੰਦੇ ਛੱਡੋ ਭਾਈ ਸਭ ਲੋਕ ਕਦਰੇ ਨਹੀਂ ਕਰਦੇ ਇਹਦਾ ਮਤਲਬ ਲੋਕੀ ਕਦਰ ਕਰਨ ਤਾਂ ਸੇਵਾ ਕਰਨੀ ਲੋਕੀ ਕਦਰ ਕਰਨ ਫਿਰ ਤੁਸੀਂ ਲੰਗਰ ਲਾਉਣਾ ਜੇ ਲੋਕੀ ਕਦਰ ਨਾ ਕਰਨ ਤਾਂ ਫਿਰ ਸੇਵਾ ਨਹੀਂ ਕਰਨੀ ਇਹ ਆਪਣੀ ਮਤ ਹੈ ਜਦੋਂ ਗੁਰੂ ਦੀ ਮਤ ਲੈ ਕੇ ਚੱਲੋਂਗੇ ਉਹ ਲੋਕੀ ਕਦਰ ਕਰਨੀ ਤਾਂ ਛੱਡੋ ਲੋਕ ਤੁਹਾਡੀ ਨਿੰਦਿਆ ਵੀ ਕਰਨ ਤੁਸੀਂ ਤਾਂ ਵੀ ਸੇਵਾ ਨਹੀਂ ਛੱਡੋਗੇ ਲੋਕ ਤੁਹਾਡੀ ਨਿੰਦਿਆ ਵੀ ਕਰਨ ਤਾਂ ਵੀ ਤੁਸੀਂ ਸੇਵਾ ਨਹੀਂ ਛੱਡੋਗੇ ਬਾਬਾ ਅਮਰਦਾਸ 12 ਸਾਲ ਗੱਗਟ ਢੋਂਦੇ ਰਹੇ ਝਾੜੂ ਦਿੰਦੇ ਰਹੇ ਲੋਕਾਂ ਬੜੀ ਨਿੰਦਿਆ ਕੀਤੀ ਪਰ ਪर्वਤ ਦੀ ਤਰ੍ਹਾਂ ਖੜੇ ਰਹਿ ਝੱਖੜ ਵਾਹੋਂ ਨਾ ਡੋਲਈ ਕਹਦਾ ਝੱਖੜ ਲੋਕਾਂ ਦੀ ਨਿੰਦਿਆ ਦਾ ਪर्वਤ 'ਤੇ ਰਹਿਣ ਜਿੱਦਣ 12 ਸਾਲ ਅਡੋਲ ਰਹੇ ਉਸ ਦਿਨ ਧੰਨ ਗੁਰੂ ਅੰਗਦ ਦੇ ਮਹਾਰਾਜ ਨੇ ਕਿਰਪਾ ਕੀਤੀ ਉਹ ਜਲਾਹੇ ਦੇ ਘਰ ਵਾਲੀ ਨੂੰ ਜਲਾਹੇ ਪਕੜ ਕੇ ਪਰਿਵਾਰ ਵਾਲੇ ਗੁਰੂ ਅੰਗਦ ਸਾਹਿਬ ਕੋਲ ਲੈ ਕੇ ਆਏ ਕਹਿੰਦੇ ਮਹਾਰਾਜ ਤੁਹਾਡੀ ਉਹ ਗਾਗਟ ਢੋਣ ਵਾਲਾ ਨਹੀਂ ਤੁਹਾਡਾ ਕੁੜਮ ਬਾਬਾ ਅਮਰਦਾਸ ਅੱਜ ਇਹਨੇ ਉਹਨੂੰ ਕੁਝ ਕਹਿ ਦਿੱਤਾ ਹੈ ਸ਼ਾਇਦ ਤਾਂ پاگل ਹੋ ਗਈ ਹੈ ਸ਼ਿਰ ਗੁਰੂ ਅੰਗਦ ਦੇ ਮਹਾਰਾਜ ਨੇ ਕਿਹਾ ਬਾਬਾ ਅਮਰਦਾਸ ਸਾਹਿਬ ਨੂੰ ਬੁਲਾਓ ਸੱਦਿਆ ਪਾਤਸ਼ਾਹ ਨੇ ਮੁਸਕਰਾ ਕੇ ਕਿਹਾ ਆ ਜੁਲਾਈ ਦੇ ਜਲਾਹੇ ਦੇ ਘਰ ਵਾਲੀ ਇਹਨੂੰ ਕੀ ਕਰ ਦਿੱਤਾ ਹੈ ਬਾਬਾ ਜੀ ਬਾਬਾ ਅਮਰਦਾਸ ਸਾਹਿਬ ਇਹਨੂੰ ਕੀ ਕਿਹਾ ਬਸ ਹੱਥ ਜੋੜ ਕੇ ਅੱਖਾਂ ਪਰ ਲੀਆਂ ਮਹਾਰਾਜ ਮੈਂ ਕੀ ਕਹਿਣਾ ਮੈਂ ਤਾਂ ਬੁੱਢੇ ਵੇਰੀ ਡਿਗ ਗਿਆ ਸੀ ਇਹਨਾਂ ਦੇ ਦਰਵਾਜ਼ੇ ਅੱਗੇ ਇਹਨਾਂ ਦੇ ਘਰ ਅੱਗੇ ਡਿਗ ਪਿਆ ਸੀ ਇਹਨੇ ਮੈਨੂੰ ਨਿਥਾਵਾ ਕਿਹਾ ਮੈਂ ਤਾਂ ਆਪਣੇ ਮਨ ਵਿੱਚ ਹੀ ਕਿਹਾ ਚੱਲੀਏ ਹੁਣ ਤਾਂ ਮੈਂ ਥਾਂ ਵਾਲਾ ਮੈਂ ਪਾਤਸ਼ਾਹ ਜ਼ੁਬਾਨ ਤੋਂ ਬੋਲ ਕੇ ਨਹੀਂ ਇਹਨੂੰ ਕੁੱਝ ਕਿਹਾ ਉਹ ਤਾਂ ਮੇਰੇ ਮਨ 'ਚ ਹੀ ਆਇਆ ਚੱਲੀਏ ਹੁਣ ਤਾਂ ਮੈਂ ਥਾਂ ਵਾਲਾ ਹੁਣ ਮੈਨੂੰ ਕਿਉਂ ਨਾ ਥਾਵਾ ਕਹਿਨੀ ਹੈ ਤਹਾਨੂੰ ਗੁਰੂ ਅੰਗਦ ਦੇ ਮਹਾਰਾਜ ਬੋਲੇ ਕਹਿੰਦੇ ਬਾਬਾ ਅਮਰਦਾਸ ਤੁਹਾਨੂੰ ਪਤਾ ਹੈ ਤੁਹਾਡੀ ਸੇਵਾ ਗੁਰੂ ਨਾਨਕ ਦੇ ਚਰਨਾਂ 'ਚ ਪਰਵਾਨ ਹੋ ਗਈ ਹੈ ਤੁਹਾਡੀ ਸੇਵਾ ਗੁਰੂ ਦੇ ਘਰ ਵਿੱਚ ਸਫਲ ਹੋ ਗਈ ਹੈ ਹੋਂ ਤੋਡੀ ਰਸਨਾ ਉੱਤੇ ਗੁਰੂ ਨਾਨਕ ਵਸ ਗਏ ਨੇ ਹੁਣ ਸੰਜੀਦਗੀ ਨਾਲ ਬੋਲਿਆ ਕਰੋ ਹੁਣ ਜ਼ੁਬਾਨ ਟੋਡੀ ਨਹੀਂ ਹੈ ਹੁਣ ਤਾਂ ਪ੍ਰਭ ਜੀ ਵਸੈ ਸਾਗ ਕੀ ਰਸਨਾ ਰੱਬ ਟੋਡੀ ਰਸਨਾ ਤੇ ਬਹਿ ਗਿਆ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸਰਾਮ ਜਿਨ੍ਹਾਂ ਦੀ ਜ਼ੁਬਾਨ ਤੇ ਗੁਰੂ ਗੁਰੂ ਜਪਦੇ ਗੁਰੂ ਬਹਿ ਗਿਆ ਉਹ ਜੋ ਕਹਿ ਦੇਣ ਉਹ ਹੋਣ ਲੱਗ ਪੈਂਦਾ ਜੋ ਜ਼ੁਬਾਨ ਤੋਂ ਕਹਿ ਮੈਂ ਐਸੇ ਵੇਖੇ ਨੇ ਸਾ ਸੰਗਤ ਸਾਧੂ ਜਿਨ੍ਹਾਂ ਦੀ ਜ਼ੁਬਾਨ ਤੇ ਸਤਮੂਚ ਗੁਰੂ ਬਹਿ